ਸਤਨਾਮ ਵਾਹਿਗੁਰੂ ਸਾਹਿਬ ਜੀ। ਸਤਨਾਮ ਵਾਹਿਗੁਰੂ। ਮਾਘ ਮੱਜਨ ਸੰਗ ਸਾਧੂਆਂ, ਧੂਣੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਮਾਘ ਮੱਜਨ ਸੰਗ ਸਾਧੂਆਂ, ਧੂਣੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਨ, ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਣ। ਸੱਚੈ ਮਾਰਗ ਚਲਦਿਆਂ, ਉਸਤਤ ਕਰੇ ਜਹਾਨ। 68 ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ। ਜਿਸਨੂੰ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁਚੇ ਸੇ ਕਾਢੀ ਹੈ, ਜਿਨ ਪੂਰਾ ਗੁਰ ਮਿਹਰਬਾਨ। ਮਾਘ ਸੁਚੇ ਸੇ ਕਾਢੀ ਹੈ, ਜਿਨ ਪੂਰਾ ਗੁਰ ਮਿਹਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਮਾਘ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। ਮਾਘ ਦੇ ਮਹੀਨੇ ਦਾ ਇਸ਼ਨਾਨ ਹਿੰਦੂ ਧਰਮ ਦੇ ਵਿੱਚ ਪ੍ਰਾਗ ਇਸ਼ਨਾਨ ਦਾ ਬੜਾ ਮਹੱਤਵ ਦੱਸਿਆ ਜਾਂਦਾ ਹੈ। ਮਕਰ ਸੰਕ੍ਰਾਂਤੀ ਇਹ ਸੰਗਰਾਂਦ ਨੂੰ ਕਿਹਾ ਜਾਂਦਾ ਹੈ। ਸਮਾਂ ਕ੍ਰਾਂਤੀ ਵਿੱਚ ਤਬਦੀਲ ਹੁੰਦਾ ਹੈ, ਸਰਦੀ ਘਟਣੀ ਸ਼ੁਰੂ ਹੁੰਦੀ ਹੈ।
ਇਸ ਕਰਕੇ ਮੱਘਰ ਦੇ ਮਹੀਨੇ ਦਾ ਇਸ਼ਨਾਨ, ਪ੍ਰਾਗ ਰਾਗ ਦਾ ਇਸ਼ਨਾਨ ਬੜਾ ਮਹੱਤਵ ਮੰਨਿਆ ਜਾਂਦਾ ਹੈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਹਨ, ਜੇ ਤੂੰ ਗੁਰਮੁਖ ਹੈ, ਗੁਰੂ ਦਾ ਸਿੱਖ ਹੈ, ਤੇ ਤੈਨੂੰ ਪ੍ਰਾਗ ਤੇ ਜਾ ਕੇ ਇਸ਼ਨਾਨ ਕਰਨ ਦੀ ਕੋਈ ਲੋੜ ਨਹੀਂ। ਪ੍ਰਾਗ ਤੀਰਥ ਉਹ ਹੈ ਜਿੱਥੇ ਕਿ ਜਮਨਾ, ਗੰਗਾ, ਸਰਸਵਤੀ ਤਿੰਨ ਨਦੀਆਂ ਇਕੱਠੀਆਂ ਹੋ ਕੇ ਸਮੁੰਦਰ ਦੇ ਵਿੱਚ ਡਿੱਗਦੀਆਂ ਹਨ। ਉਸ ਥਾਂ ਤੇ ਇਸ਼ਨਾਨ ਕਰਨ ਦਾ ਮਹੱਤਵ ਹਿੰਦੂ ਮਤ ਦੇ ਅਨੁਸਾਰ ਬੜਾ ਉੱਚਾ ਸੁੱਚਾ ਮੰਨਿਆ ਗਿਆ ਹੈ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਮਾਘ ਮੱਜਨ ਸੰਗ ਸਾਧੂਆਂ। ਮਾਘ ਦੇ ਮਹੀਨੇ ਦਾ ਜੇ ਇਸ਼ਨਾਨ ਪ੍ਰਾਗ ਰਾਗ ਦੇ ਵਿੱਚ ਸੱਚਾ ਸੁੱਚਾ ਹੈ, ਤੇ ਤੂੰ ਜੇ ਗੁਰੂ ਦਾ ਸਿੱਖ ਹੈ, ਤੂੰ ਗੁਰਮੁਖ ਹੈ, ਤੇ ਤੂੰ ਇਸ਼ਨਾਨ ਕਿਹੜਾ ਕਰਨਾ ਹੈ? ਸਤ ਸੰਗਤ ਕਰਨ ਵਾਲੇ, ਪ੍ਰਭੂ ਦਾ ਨਾਮ ਜਪਣ ਵਾਲੇ, ਪ੍ਰਭੂ ਦੇ ਪਿਆਰੇ ਜਿਹੜੇ ਸੰਤ ਲੋਕ ਹਨ, ਸਤਸੰਗੀ ਲੋਕ ਹਨ, ਉਹਨਾਂ ਦੇ ਚਰਨਾਂ ਦੀ ਧੂੜੀ ਉਹਦੇ ਵਿੱਚ ਇਸ਼ਨਾਨ ਕਰਨਾ ਹੈ, ਭਾਵ ਕਿ ਸਤਸੰਗ ਦੇ ਵਿੱਚ ਆਉਣਾ ਹੈ। ਸਤਸੰਗਤ ਦੇ ਵਿੱਚ ਮਿਲ ਬੈਠ ਕੇ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਣਾ ਹੈ ਤੇ ਦੂਸਰਿਆਂ ਨੂੰ ਜਪਾਉਣਾ ਹੈ। ਮਾਘ ਮੱਜਨ, ਮੱਜਨ ਕਹਿੰਦੇ ਨੇ ਇਸ਼ਨਾਨ ਨੂੰ। ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਮੱਜਨ ਜੇ ਉੱਪਰ ਬਿੰਦੀ ਲੱਗ ਜਾਵੇ, ਇੱਕ ਬਿੰਦੀ ਦੇ ਨਾਲ ਇਹਦਾ ਅਰਥ ਬਦਲ ਜਾਂਦਾ ਹੈ। ਮੱਜਨ ਬੋਲਾਂਗੇ ਤੇ ਇਸ਼ਨਾਨ ਹੈ, ਜੇ ਮੰਜਨ ਬੋਲਾਂਗੇ ਫਿਰ ਦਾਤਨ ਬਣ ਜਾਏਗੀ। ਮੱਜਨ ਇਸ਼ਨਾਨ ਨੂੰ ਕਿਹਾ ਗਿਆ ਹੈ। ਇਸ਼ਨਾਨ ਕਿਹੜਾ ਕਰਨਾ ਹੈ? ਸਾਧੂ ਸੰਗਤ ਦੇ ਚਰਨਾਂ ਦੀ ਧੂੜੀ ਦੇ ਵਿੱਚ ਇਸ਼ਨਾਨ ਕਰਨਾ ਹੈ, ਭਾਵ ਕਿ ਸਤਸੰਗਤ ਦੇ ਵਿੱਚ ਆਉਣਾ ਹੈ ਤੇ ਆ ਕੇ ਕਰਨਾ ਕੀ ਹੈ? ਹਰ ਕਾ ਨਾਮ ਧਿਆਏ ਸੁਨ। ਪ੍ਰਭੂ ਦਾ ਨਾਮ ਧਿਆਉਣਾ ਹੈ, ਉਸ ਹਰੀ ਅਕਾਲ ਪੁਰਖ ਪਰਮਾਤਮਾ ਨੂੰ ਧਿਆਉਣਾ ਹੈ, ਉਹਦਾ ਨਾਮ ਸੁਣਨਾ ਹੈ, ਉਹਦਾ ਨਾਮ ਗਾਉਣਾ ਹੈ ਤੇ ਦੂਸਰਿਆਂ ਨੂੰ ਇਸ ਨਾਮ ਦਾ ਦਾਨ ਦੇਣਾ ਹੈ। ਭਾਵ ਕਿ ਜਨ ਨਾਨਕ ਧੂੜ ਮੰਗੇ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਆਪ ਜਪਣਾ, ਦੂਸਰਿਆਂ ਨੂੰ ਜਪਾਉਣਾ ਹੈ ਪਰਮੇਸ਼ਰ ਦਾ ਨਾਮ। ਹਰ ਕਾ ਨਾਮ ਧਿਆਏ ਸੁਨ ਸਭਨਾ ਨੂੰ ਕਰਦਾਨ। ਤੇ ਜਦੋਂ ਐਸਾ ਕਰਮ ਕਰਾਂਗੇ, ਸਤਿਗੁਰੂ ਅੱਗੇ ਕਹਿੰਦੇ ਨੇ ਜਨਮ ਕਰਮ ਮਲ ਉਤਰੇ। ਜਨਮਾਂ ਜਨਮਾਂ ਦੀ ਪਿੱਛੇ ਜੋ ਜਨਮਾਂ ਦੇ ਵਿੱਚੋਂ ਲੰਘ ਕੇ ਆਏ ਹਾਂ, ਉਹਨਾਂ ਸਾਰੇ ਜਨਮਾਂ ਦੇ ਜੋ ਮਾੜੇ ਕਰਮ ਕੀਤੇ ਹਨ, ਉਸ ਮਨ ਨੂੰ ਮੈਲ ਲੱਗੀ ਹੈ ਤੇ ਉਹ ਮਨ ਦੀ ਮੈਲ ਸਾਰੀ ਉਤਰ ਜਾਏਗੀ।
ਜਦੋਂ ਸਤਸੰਗਤ ਦੇ ਵਿੱਚ ਆ ਕੇ ਪਰਮੇਸ਼ਰ ਦਾ ਨਾਮ ਸੁਣਾਂਗੇ, ਗਾਵਾਂਗੇ, ਦੂਸਰਿਆਂ ਨੂੰ ਗਵਾਵਾਂਗੇ, ਦੂਸਰਿਆਂ ਨੂੰ ਨਾਮ ਦਾ ਦਾਨ ਦੇਵਾਂਗੇ, ਤਾਂ ਸਤਿਗੁਰੂ ਕਹਿੰਦੇ ਨੇ ਜਨਮ ਕਰਮ ਮਲ ਉਤਰੇ, ਫਿਰ ਮਨ ਦੀ ਮੈਲ ਉਤਰ ਜਾਏਗੀ। ਮਨ ਤੇ ਜਾਏ ਗੁਮਾਨ, ਮਨ ਤੋਂ ਸਾਰੀ ਮੈਲ ਉਤਰ ਗਈ, ਗੁਮਾਨ ਹੰਕਾਰ ਵੀ ਦੂਰ ਹੋ ਜਾਏਗਾ। ਕਾਮ ਕ੍ਰੋਧ ਨਾ ਮੋਹੀਐ। ਤੇ ਫਿਰ ਜਿਹੜੇ ਅੰਦਰ ਤੇਰੇ ਵਿਕਾਰ ਹਨ, ਜਿਹੜੇ ਅੰਦਰ ਪੰਜ ਚੋਰ ਹਨ, ਜਿਹੜੇ ਦਿਨ ਰਾਤ ਇਸ ਦੇਹੀ ਨੂੰ ਲੁੱਟ ਰਹੇ ਹਨ, ਤੇਰੇ ਚੰਗੇ ਕਰਮਾਂ ਨੂੰ ਲੁੱਟੀ ਜਾ ਰਹੇ ਹਨ, ਉਹ ਫਿਰ ਤੇਰੇ ਤੇ ਹਾਵੀ ਨਹੀਂ ਹੋ ਸਕਦੇ, ਉਹ ਤੇਰੇ ਤੋਂ ਦੂਰ ਹੋ ਜਾਣਗੇ। ਕਾਮ ਕ੍ਰੋਧ ਇਹ ਤੈਨੂੰ ਮੋਹ ਨਹੀਂ ਸਕਦੇ ਫਿਰ। ਤੇ ਅੱਗੇ ਸਤਿਗੁਰ ਕਹਿੰਦੇ ਨੇ ਬਿਨਸੇ ਲੋਭ ਸੁਆਣ। ਸੁਆਣ ਕਹਿੰਦੇ ਕੁੱਤੇ ਨੂੰ। ਲੋਭ ਦਾ ਕੁੱਤਾ ਜਿਹੜਾ ਅੰਦਰ ਲਾਲਚ ਦਾ ਕੁੱਤਾ ਹੈ, ਉਹ ਵੀ ਭੌਂਕਣੋਂ ਬੰਦ ਹੋ ਜਾਏਗਾ, ਤੇਰਾ ਲੋਭ ਖਤਮ ਹੋ ਜਾਏਗਾ, ਤੈਨੂੰ ਕਾਮ ਕ੍ਰੋਧ ਛੂਹ ਨਹੀਂ ਸਕਣਗੇ। ਜੇ ਮਾਘ ਦੇ ਮਹੀਨੇ ਦੇ ਵਿੱਚ ਸਤਸੰਗਤ ਦੇ ਚਰਨਾਂ ਦੀ ਧੂੜੀ ਦੇ ਵਿੱਚ ਇਸ਼ਨਾਨ ਕਰੇਗਾ, ਸਤਸੰਗੀ ਬਣੇਗਾ। ਕਾਮ ਕ੍ਰੋਧ ਨਾ ਮੋਹੀਐ, ਬਿਨਸੇ ਲੋਭ ਸੁਆਣ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਸੱਚੇ ਮਾਰਗ, ਜਦੋਂ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਰਸਤੇ ਤੇ ਤੁਰੇਗਾ, ਗੁਰਮਤਿ ਦਾ ਧਾਰਨੀ ਬਣੇਗਾ, ਸੱਚੇ ਰਸਤੇ ਤੇ ਤੁਰੇਗਾ, ਜਹਾਨ ਦੇ ਵਿੱਚ ਤੇਰੀ ਉਸਤਤ ਹੋਵੇਗੀ। ਸੰਸਾਰ ਦੇ ਵਿੱਚ ਤੈਨੂੰ ਲੋਕ ਜੀ ਆਇਆਂ ਆਖਣਗੇ, ਲੋਕ ਸਤਿਕਾਰ ਕਰਨਗੇ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਕਿਸੇ ਜੀਅ ਤੇ ਦਇਆ ਕਰ ਦੇਣੀ, ਕਿਸੇ ਜੀਵ ਨੂੰ ਦਾਨ ਦੇ ਦੇਣਾ, ਜੀਵਨ ਦਾਨ ਦੇ ਦੇਣਾ, ਉਹਦੀ ਜ਼ਿੰਦਗੀ ਬਖਸ਼ ਦੇਣੀ। ਤੇ ਸਤਿਗੁਰੂ ਕਹਿੰਦੇ ਨੇ ਇੱਕ ਨਹੀਂ, ਦੋ ਨਹੀਂ, 68 ਤੀਰਥ, 68 ਤੀਰਥਾਂ ਦੇ ਇਸ਼ਨਾਨ ਦੇ ਬਰਾਬਰ ਹੈ। 68 ਤੀਰਥਾਂ ਦਾ ਇਸ਼ਨਾਨ ਕਰ ਲੈਣਾ ਤੇ ਕਿਸੇ ਦੀ ਜ਼ਿੰਦਗੀ ਬਖਸ਼ ਦੇਣੀ, ਕਿਸੇ ਤੇ ਦਇਆ ਕਰ ਦੇਣੀ ਇੱਕ ਬਰਾਬਰ ਹੈ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਜਿਸਨੂੰ ਦੇਵੇ ਦਇਆ ਕਰ ਸੋਈ ਪੁਰਖ ਸੁਜਾਨ। ਉਹੀ ਪੁਰਖ ਸੁਜਾਨ ਸਿਆਣਾ ਮੰਨਿਆ ਜਾਂਦਾ ਹੈ ਜਿਹਦੇ ਉੱਤੇ ਪਰਮੇਸ਼ਰ ਪਰਮਾਤਮਾ ਦਇਆ ਕਰ ਦੇਵੇ, ਜਿਹਦੇ ਉੱਤੇ ਗੁਰੂ ਮਿਹਰਬਾਨ ਹੋ ਜਾਵੇ, ਜਿਹਦੇ ਉੱਤੇ ਅਕਾਲ ਪੁਰਖ ਪਰਮਾਤਮਾ ਮਿਹਰ ਦਾ ਹੱਥ ਰੱਖ ਦੇਵੇ, ਉਹ ਪੁਰਖ ਸੂਝਵਾਨ ਹੋ ਜਾਂਦਾ, ਸਿਆਣਾ ਹੋ ਜਾਂਦਾ ਹੈ। ਜਿਸ ਨੂੰ ਦੇਵੇ ਦਇਆ ਕਰ, ਸੋਈ ਪੁਰਖ ਸੁਜਾਨ ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਨਾਨਕ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਮੈਂ ਐਸੇ ਲੋਕਾਂ ਤੋਂ ਕੁਰਬਾਨ ਹੋ ਜਾਵਾਂ, ਐਸੇ ਲੋਕਾਂ ਤੋਂ ਸਦਕੇ ਜਾਵਾਂ ਜਿਨ੍ਹਾਂ ਨੇ ਪ੍ਰਭੂ ਦੇ ਚਰਨਾਂ ਨਾਲ ਆਪਣੇ ਆਪ ਨੂੰ ਜੋੜ ਲਿਆ ਹੈ, ਜੋ ਪ੍ਰਭੂ ਦੇ ਚਰਨਾਂ ਨਾਲ ਜੁੜ ਗਏ ਹਨ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਜਿਹੜੇ ਪ੍ਰਭੂ ਦੇ ਬਣ ਗਏ ਹਨ, ਪ੍ਰਭੂ ਦੇ ਚਰਨਾਂ ਨਾਲ ਜੁੜ ਗਏ ਹਨ, ਐਸੇ ਲੋਕਾਂ ਤੋਂ ਸਤਿਗੁਰੂ ਕਹਿੰਦੇ ਨੇ ਮੈਂ ਕੁਰਬਾਨ ਜਾਂਦਾ ਹਾਂ। ਮਾਘ ਸੁੱਚੇ ਸੇ ਕਾਢੀਐ ਜਿਨ ਪੂਰਾ ਗੁਰੂ ਮਿਹਰਬਾਨ। ਮਾਘ ਦਾ ਮਹੀਨਾ ਉਹੀ ਸੱਚੇ ਸੁੱਚੇ ਗਿਣੇ ਜਾਣਗੇ ਜਿਨ੍ਹਾਂ ਦੇ ਉੱਤੇ ਮੇਰਾ ਪ੍ਰਭੂ ਮਿਹਰਬਾਨ ਹੋ ਗਿਆ। ਮਿਹਰਬਾਨ ਮਿਹਰਬਾਨ ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇਹ ਦਾਨ। ਉਹ ਮੇਰਾ ਪ੍ਰਭੂ ਸਦਾ ਮਿਹਰਾਂ ਦਾ ਦਾਤਾ, ਜਿਹਦੇ ਉੱਤੇ ਮਿਹਰ ਕਰ ਦਿੰਦਾ ਹੈ, ਉਹੀ ਇਸ ਮਹੀਨੇ ਦੇ ਸੱਚੇ ਸੁੱਚੇ ਗਿਣੇ ਜਾਂਦੇ ਹਨ। ਮਾਘ ਸੁੱਚੇ ਸੇ ਕਾਢੀਐ ਜਿਨ ਪੂਰਾ ਗੁਰੂ ਮਿਹਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।